ਬਹੁਤ ਸਾਰੇ Punjab ਦੇ ਐਸੇ ਰੁੱਖ ਨੇ ਜਿਹੜੇ ਅਲੋਪ ਹੁੰਦੇ ਜਾ ਰਹੇ ਨੇ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਨਹੀਂ ਲੱਗਦਾ ਵੀ ਕਿਸ ਰੁੱਖ ਦੀ ਗੱਲ ਕੀਤੀ ਹੈ, ਆਖਰ ਵਿੱਚ ਉਹ ਰੁੱਖ, ਉਹ ਪੌਦਾ, ਉਹ ਕਿੱਦਾਂ ਦਾ ਹੋਏਗਾ। ਬਲਿਹਾਰੀ Kudrat ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਏ ਹੋਏ ਪੇੜ ਪੌਦੇ, ਰੁੱਖ, ਇੱਥੇ ਤੱਕ ਕਿ ਤ੍ਰਿਣ ਤੱਕ ਦਾ ਜ਼ਿਕਰ ਜਿਹੜਾ ਗੁਰਬਾਣੀ ਦੇ ਵਿੱਚ ਆਉਂਦਾ ਹੈ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਕਿ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਪੜ੍ਹਨ ਤੋਂ ਬਾਅਦ ਬਾਣੀ 'ਚ ਲਿਖਿਆ ਕਿ ਪੜ੍ਹੀਐ ਨਾਹੀ ਭੇਦ ਬੁੱਝੀਐ ਪਾਵਣਾ। ਪੜ੍ਹਨ ਦੇ ਨਾਲ ਭੇਦ ਨਹੀਂ ਪਤਾ ਲੱਗਦਾ ਜਦ ਤੱਕ ਉਹਨੂੰ ਅਸੀਂ ਬੁੱਝਾਂਗੇ ਨਹੀਂ, ਜਾਣਾਂਗੇ ਨਹੀਂ। ecosikh ਇਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਬਾਗ, ਇਹ ਅਸਥਾਨ ਗੁਰਦੁਆਰਾ ਗੁਰੂਸਰ ਸਾਹਿਬ Path Hira singh Moga, ਇਸ ਜਗ੍ਹਾ ਦੇ ਉੱਤੇ ਇਹ ਤੁਸੀਂ ਸਾਰਾ ਦੇਖ ਰਹੇ ਹੋ, ਇਹ ਬਾਗ ਬਣਿਆ ਹੋਇਆ ਹੈ। ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ, ਜਿਵੇਂ ਪਿੱਪਲ ਦੇ ਰੁੱਖ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਦੇਖ ਰਹੇ ਹੋ ਕਿ ਪਿੱਪਲ ਦਾ ਰੁੱਖ ਵੀ ਹੈ, ਜਿਹਨੂੰ ਪੀਪ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਹਾ ਹੋਇਆ। ਬੇਰੀਆਂ ਦੇ ਰੁੱਖ, ਕੇਲਿਆਂ ਦੇ ਰੁੱਖ, ਹੋਰ ਇੱਕ ਕੁਦਰਤੀ ਜੰਗਲ ਵੀ ਲਗਾਇਆ ਗਿਆ। ਅਸੀਂ ਬੜੀ ਜਲਦੀ ਇਸ ਦੀ ਵੀਡੀਓ ਬਣਾ ਕੇ ਪੂਰੀ ਪਾਵਾਂਗੇ, ਕਿਹੜੇ-ਕਿਹੜੇ ਰੁੱਖ ਨੂੰ ਗੁਰਬਾਣੀ ਦੇ ਵਿੱਚ ਕੀ ਕੀ ਜ਼ਿਕਰ ਕੀਤਾ ਗਿਆ। ਤੇ ਗੁਰੂ ਤੇਗ ਬਹਾਦਰ ਮਾਰਗ ਦੇ ਉੱਤੇ ਵੀ ਬਹੁਤ ਐਸੇ ਪੇੜ ਪੌਦਿਆਂ ਦੀ ਅਸੀਂ ਗੱਲ ਕੀਤੀ ਸੀ, ਜਿਹਦੇ ਵਿੱਚ ਕਿ ਉਹਨਾਂ ਦੇ ਮੈਡੀਸਿਨ ਜਿਹੜੇ ਨੇ, ਮੈਡੀਕਲ ਕੀ ਫਾਇਦੇ ਹੈਗੇ ਨੇ ਤੇ ਕੀ ਉਹਨਾਂ ਦੇ ਉੱਤੇ ਅਸੀਂ ਫਾਇਦਾ ਲੈ ਸਕਦੇ ਹਾਂ। ਤੇ ਬਹੁਤ ਐਸੇ ਰੁੱਖ ਨੇ, ਬਹੁਤ ਐਸੇ ਪੌਦੇ ਨੇ ਜਿਨ੍ਹਾਂ ਨੂੰ ਮੁੱਖ ਰੱਖਦਿਆਂ ਹੋਇਆਂ ਇਨਸਾਨ ਨੂੰ ਸਮਝਾਉਣ ਦੀ ਗੱਲ ਕੀਤੀ ਗਈ ਹੈ। ਜਿੱਦਾਂ ਗੁਰਬਾਣੀ ਦੇ ਵਿੱਚ ਜ਼ਿਕਰ ਆਉਂਦਾ ਹੈ, ਚੰਦਨ ਕੇ ਨਿਕਟੇ ਵਸੇ ਬਾਂਸ ਸੁਗੰਧ ਨਾ ਹੋਏ। ਚੰਦਨ ਦਾ ਬੂਟਾ ਵੀ ਲਾਇਆ, ਬਾਂਸ ਦਾ ਬੂਟਾ ਵੀ ਇੱਥੇ ਲਗਾਇਆ ਗਿਆ, ਹੁਣ ਤਾਂ ਵਧੀਆ ਪੇੜ ਹੋ ਰਹੇ ਨੇ। ਇੱਦਾਂ ਕਿੱਕਰ ਦੇ ਨਾਲ ਕੇਲੇ ਦਾ ਜ਼ਿਕਰ ਆਉਂਦਾ, ਉਹ ਵੀ ਕਿੱਕਰ ਤੇ ਕੇਲੇ ਇੱਥੇ ਲਗਾਏ ਗਏ ਨੇ। ਇੱਦਾਂ ਬਾਂਸ ਦਾ ਜ਼ਿਕਰ ਆਉਂਦਾ ਹੈ, ਉਹਦੇ ਵਿੱਚ ਖਾਸ ਕਰਕੇ ਜਦੋਂ ਆਪਾਂ ਆਸਾ ਜੀ ਦੀ ਵਾਰ ਪੜ੍ਹਦੇ ਹਾਂ, ਆਸਾ ਜੀ ਦੀ ਵਾਰ ਦੇ ਵਿੱਚ ਸ਼ਬਦ ਦਾ ਜ਼ਿਕਰ ਆਉਂਦਾ, ਸਿੰਬਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ ਜਾਏ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਐਡਾ ਉੱਚਾ ਹੋ ਕੇ ਤੂੰ ਕਾਹਦਾ ਮਾਣ ਕਰਦਾ ਜੇ ਤੇਰੇ ਵਿੱਚ ਕੋਈ ਗੁਣ ਹੀ ਨਹੀਂ ਹੈ। ਸੋ ਗੁਰੂ ਗ੍ਰੰਥ ਸਾਹਿਬ ਬਾਗ ਜਿਹੜਾ ਉਹ ਸਾਨੂੰ ਸਾਰਿਆਂ ਨੂੰ ਆ ਕੇ ਆਪਣੇ ਬੱਚਿਆਂ ਨੂੰ ਦਿਖਾਉਣਾ ਚਾਹੀਦਾ। ਮੋਗੇ ਦੇ ਵਿੱਚ ਹੈ, Path Hira singh ਪਿੰਡ ਹੈ ਜੀ। ਇੱਥੇ ਪਹਿਲੀ ਪਾਤਸ਼ਾਹੀ, ਛੇਵੇਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹ ਵੀ ਆਏ ਹੋਏ ਨੇ, ਉਹਨਾਂ ਦਾ ਵੀ ਅਸਥਾਨ ਆ। ਜ਼ਰੂਰ ਜਦੋਂ ਵੀ ਆਓ ਦਰਸ਼ਨ ਕਰਕੇ ਜਾਓ। ਔਰ ਅਸੀਂ ecosikh ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਜੰਗਲ ਲਗਾਇਆ, ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਬੜੀ ਰੂਹ ਨੂੰ ਸ਼ਾਂਤੀ ਮਿਲੀ, ਸਕੂਨ ਮਿਲਿਆ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।